ਗਰ ਦੀ ਗੱਲ ਕਰੀਏ ਜੇ ਸੰਤੋਖ ਦੀ ਗੱਲ ਕਰੀਏ ਜੇ ਤਿਆਗ ਦੀ ਗੱਲ ਕਰੀਏ ਮਹਾਰਾਜ ਰਵਦਾਸ ਜੀਆਂ ਤੋਂ ਵੱਡਾ ਤਿਆਗ ਕਿਸੇ ਕੋਲ ਜਿੱਦਾਂ ਤਿਆਗ ਉਹਨਾਂ ਨੇ ਵਿਖਾਇਆ ਹੈ ਜਿੱਡੀ ਬੰਦਗੀ ਉਹਨਾਂ ਨੇ ਕੀਤੀ ਜਿੱਡਾ ਭਜਨ ਉਹਨਾਂ ਨੇ ਕੀਤਾ ਇੱਕ ਵਾਰੀ ਕਾਂਸੀ ਦੇ ਵਿੱਚੋਂ ਮਹਾਤਮਾ ਲੰਘਿਆ ਜਾਂਦਾ ਹੈ ਸਾਧੂ ਲੰਘਿਆ ਜਾਂਦਾ ਹੈ ਸਾਰਸੰਗਤ ਜੀ ਮਹਾਪੁਰਸ਼ ਲੰਘਿਆ ਜਾਂਦਾ ਹੈ ਮਹਾਰਾਜ ਰਵਦਾਸ ਜੀ ਦਾ ਨਾਂ ਬੜਾ ਸੁਣਿਆ ਜੱਸ ਬੜਾ ਸੁਣਿਆ ਕਹਿੰਦਾ ਕਾਂਸੀ ਜੋ ਲੰਘਦਾ ਜਾਂਦਾ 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 ਮਹਾਰਾਜ ਦੇ ਦਰਸ਼ਨ ਕਰ ਚੁੱਕਾ ਦਦਾਰ ਹੋ ਜਾਣ ਕਿਸੇ ਨੂੰ ਪੁੱਛਿਆ ਕਹਿੰਦੇ ਮਹਾਰਾਜ ਰਵਦਾਜ ਜੀ ਕਿੱਥੇ ਰਹਿੰਦੇ ਨੇ ਉਹਨਾਂ ਦਾ ਡੇਰਾ ਕੋਈ ਮੰਦਰ ਉਹਨਾਂ ਦਾ ਕੋਈ ਸਰਾ ਉਹਨਾਂ ਦੀ ਦੱਸਣ ਵਾਲੇ ਦੱਸਦੇ ਕਾਂਸੀ ਦੇ ਲੋਕ ਕਹਿੰਦੇ ਸਰਾਵਾਂ ਥੋੜੀ ਨੇ ਮੰਦਰ ਥੋੜੀ ਨੇ ਕੱਚੀ ਕੁਟੀਆਂ ਕਹਿੰਦੇ ਜੋੜੇ ਗੰਢਣ ਦਾ ਕੰਮ ਕਰਦੇ ਉੱਥੇ ਬੈਠੇ ਹੋਣੇ ਮਹਾਰਾਜ ਦੱਸ ਤਾਂ ਉਹ ਮਹਾਤਮਾ ਜਦੋਂ ਗਿਆ ਨਾ ਤੇ ਆਂਦੇ ਹੋ ਮਹਾਤਮਾ ਜਾ ਕੇ ਰੱਬ ਦੇ ਪਿਆਰਿਆਂ ਆਦੇਸ਼ ਬੋਲਿਆ ਮਹਾਰਾਜ ਰਵਦਾਸ ਜੀ ਨੂੰ ਆਵਾਜ਼ ਲਾਈ ਇੱਕ ਤਾਂ ਮਹਾਰਾਜ ਰਵਦਾਸ ਜੀ ਆਏ ਬਾਹਰ ਦਰਸ਼ਨ ਕੀਤੇ ਮਹਾਤਮਾ ਜਨੋ ਸਾਧੂ ਜਨੋ ਗੁਰਮਖੋ ਮੇਰੇ ਧਨ ਭਾਗ ਤੁਹਾਡੇ ਦਰਸ਼ਨ ਹੋ ਗਏ ਆਓ ਕਹਿੰਦੇ ਮੈਂ ਸੋਚਿਆ ਮੈਂ ਹਰਦਵਾਰ ਚੱਲਿਆ ਸੀ ਜਾਂਦਾ ਜਾਂਦਾ ਨਾਲੇ ਜੋੜਾ ਘੰਡਾ ਲੈ ਚੱਲਾਂ ਨਾਲੇ ਮਹਾਰਾਜ ਦੇ ਦਰਸ਼ਨ ਕਰ ਚੱਲਾਂ ਰਵਦਾਸ ਜੀ ਜਦੋਂ ਨਾ ਮਹਾਰਾਜ ਦੇ ਦਰਸ਼ਨ ਕੀਤੇ ਰਵਦਾਸ ਜੀ ਦੇ ਉਹ ਮਹਾਤਮਾ ਸਾਧੂ ਨੇ ਉਹ ਕਹਿਣ ਲੱਗਾ ਕਹਿੰਦਾ ਬਾਬਾ ਜੀ ਇੱਕ ਗੱਲ ਦੀ ਸਮਝ ਨਹੀਂ ਆਈ ਮਹਾਰਾਜ ਰਵਦਾਸ ਜੀ ਨੂੰ ਪੁੱਛਦਾ ਕਹਿੰਦੇ ਕੀ ਕਹਿੰਦਾ ਤੁਹਾਡੇ ਬਾਠ ਦੇਸ਼ਾਂ ਦੇ ਰਾਜੇ ਸਰਦਾਲੂ 48 ਰਾਣੀਆਂ ਤੁਹਾਡੀਆਂ ਸਰਦਾਲੂ ਐਡੇ ਐਡੇ ਵੱਡੇ ਰਾਜੇ ਤੁਹਾਡੇ ਸੇਵਾਦਾਰ ਐਡੀਆਂ ਐਡੀਆਂ ਰਾਣੀਆਂ ਤੁਹਾਡੀਆਂ ਮਰੀਦ ਉਹ ਮਹਾਰਾਜ ਮੈਂ ਹਰਾਨ ਇਸ ਗੱਲੋਂ ਆ ਜਿਸ ਮਹਾਪੁਰਸ਼ ਦੇ ਐਡੇ ਐਡੇ ਵੱਡੇ ਸ਼ਰਦਾ ਲੂਹ ਹੋਣੋਂ ਪੋਂਦੇ ਤਾਂ ਵੱਡੇ ਤੋਂ ਵੱਡੇ ਮਹਿਲ ਵੱਡੇ ਤੋਂ ਵੱਡਾ ਅਡੰਬਰ ਵੱਡੇ ਤੋਂ ਵੱਡਾ ਢੇਰਾ ਬਣਿਆ ਹੁੰਦਾ ਹੈ ਉਹ ਮਾਰੇ ਤੁਸੀਂ ਐਨੇ ਰਾਜੇ ਸੇਵਾਦਾਰ ਐਨੀਆਂ ਰਾਣੀਆਂ ਸੇਵਾਦਾਰ ਆ ਕਾਨਿਆਂ ਦੀ ਛੱਤ ਤੇ ਕੱਚੀ ਗੁੱਲੀ ਚ ਰਹਿੰਦੇ ਹੋ ਮਹਾਰਾਜ ਇਹਦੀ ਵੱਡੀ ਗਰੀਬੀ ਤੁਹਾਡੇ ਤੇ ਮੇਰਾ ਜੋੜਾ ਗੰਢੋ ਉਸ ਵੇਲੇ ਮਹਾਰਾਜ ਰਵਦਾਸ ਜੀ ਨਾ ਜੋੜਾ ਗੰਢਦੇ ਨੇ ਤੇ ਜੋੜਾ ਗੰਢ ਕੇ ਨਾ ਮਹਾਰਾਜ ਰਵਦਾਸ ਜੀ ਨੇ ਜੋੜਾ ਗੰਢ ਕੇ ਜਦੋਂ ਦਿੱਤਾ ਮਹਾਪੁਰਸ਼ ਉਹ ਜਿਹੜੇ ਆਏ ਮਹਾਰਾਜ ਰਵਦਾਸ ਕੋਲ ਉਹ ਕਹਿੰਦੇ ਮੈਂ ਤੁਹਾਨੂੰ ਇੱਕ ਚੀਜ਼ ਦੇ ਕੇ ਜਾਣੀ ਮੈਂ ਤੁਹਾਨੂੰ ਕੋਈ ਵਸਤੂ ਦੇਣੀ ਹੈ ਕਹਿੰਦੇ ਦਿਓ ਮੈਨੂੰ ਤੁਹਾਡੀ ਗਰੀਬੀ ਤੇ ਦਰਸਾਇਆ ਸਾਧ ਸੰਗਤ ਆਪਣੀ ਝੋਲੇ ਚੋਂ ਆਪਣੀ ਗੋਦੜੀ ਚੋਂ ਉਹਨਾਂ ਨੇ ਇੱਕ ਵੱਟੀ ਗੱਡੀ ਆਏ ਵੱਟੀ ਕੱਢ ਕੇ ਨਾ ਗੋਦੜੀ ਚੋਂ ਆਏ ਹੱਥ ਤੇ ਰੱਖ ਕੇ ਕਿਹਨੇ ਮਹਾਰਾਜ ਰਵਦਾਸ ਜੀ ਨੂੰ ਕਹਿੰਨੇ ਮਹਾਰਾ ਰਵਦਾਸ ਜੀ ਇਹ ਪਤਾ ਕੀ ਉਹ ਬੰਦਗੀ ਕਰਨ ਵਾਲੇ ਭਜਨ ਕਰਨ ਵਾਲੇ ਵੱਟੀ ਹੋਵੇ ਸੋਨਾ ਹੋਵੇ ਚਾਂਦੀ ਹੋਵੇ ਉਹਨਾਂ ਨੂੰ ਮਿੱਟੀ ਜਾਪਦਾ ਇਹ ਭਲਾ ਕੀ ਤੁਹਾਨੂੰ ਪਤਾ ਹੈ ਕਹਿੰਦੇ ਕੀ ਇਹਨੇ ਮਹਾਰਾਜ ਇਹਨੂੰ پارਸ ਦੀ ਵੱਟੀ ਬੋਲਦੇ ਨੇ پارਸ ਦੀ ਵੱਟੀ ਸਾਧ ਸੰਗਤ ਜਦੋਂ ਨਾ ਇਹ ਕੀ ਕਰਦੀ ਮਹਾਰਾਜ ਰਵਦਾਸ ਜੀ ਪੁੱਛਦੇ ਇਹ ਭਾਈ ਕੀ ਕਰਦੀ ਕਹਿੰਦੇ ਜਿਸ ਚੀਜ਼ ਨਾਲ ਸ਼ੋਹਾਓਗੇ ਜਿਹੜੀ ਚੀਜ਼ ਨਾਲ ਉਹ ਸੋਨਾ ਬਣ ਜੇ ਸੋਨਾ ਬਣ ਜੇ ਅੱਛਾ ਸਾਧ ਸੰਗਤ ਉਸ ਵੇਲੇ ਨਾ ਮਹਾਰਾਜ ਤੁਸੀਂ ਇਹਨੂੰ ਵਰਤੋ ਮੈਂ ਹਰਦਵਾਰ ਜਾਵਾਂ ਜਦੋਂ ਮੁੜਾਂਗਾ ਨਾ ਆ ਕੱਚੀ ਕੁਟਿਆ ਨਹੀਂ ਰਹਿਣੀ ਕੱਚੇ ਕਾਨੇ ਨਹੀਂ ਰਹਿਣੇ ਮਿੱਟੀ ਦੀਆਂ ਕੰਧਾਂ ਨਹੀਂ ਰਹਿਣੀਆਂ ਇੱਥੇ ਬਹੁਤ ਵੱਡੇ ਮਹਿਲ ਬਣੇ ਹੋਣਗੇ ਮਹਾਰਾਜ ਰਵਦਾ ਜੀ ਕਹਿੰਦੇ ਇਹਨੂੰ ਬੈਠੋ ਭਾਈ ਆ ਕਾਗਰਤਾ ਬਣਾਓ ਕਹਿੰਦੇ ਉਹ ਵੱਟੀ ਆਏ ਜਦੋਂ ਮਹਾਰਾਜ ਰਵਦਾਸ ਜੀ ਕਹਿੰਦੇ ਦੱਸੋ ਭਾਈ ਕਹਿੰਦੇ ਰੱਖ ਦੋ ਸਾਧੂ ਨੇ ਨਾ ਉਹ ਕਾਂਸਾਂ ਹੁੰਦੀਆਂ ਪਰਛਤੀਆਂ ਹੁੰਦੀਆਂ ਗੁਟੀਆਂ ਚ ਕਹਿੰਦੇ ਉੱਥੇ ਰੱਖ ਦੇ ਉਹ ਮਹਾਤਮਾ ਨੇ ਰੱਖਤੀ ਜੋੜਾ ਘੜਾਇਆ ਜੋੜਾ ਘੜਾ ਕੇ ਚਲੇ ਗਏ ਹਰਦوار ਉਹ ਸਾਧੂ ਜਿਹੜੇ ਦੇ ਗਏ ਵੱਟੀ ਮਹਾਰਾਜ ਫੇਰ ਆਪਣੇ ਉਹੀ ਕੰਮ ਚ ਨਾਮ ਜਪਣਾ ਨਾਮ ਜਪੋਣਾ ਜੋੜੇ ਗੰਢਣੇ ਸਾਧ ਸੰਗਤ ਮੈਂ ਹਮੇਸ਼ਾ ਸੰਗਤ ਦੇ ਚਰਨਾਂ ਚ ਬੇਨਤੀ ਕੀਤੀ ਏ ਤੁਸੀਂ ਇੱਕ ਚੀਜ਼ ਸੋਚ ਕੇ ਵੇਖੋ ਜਿਹੜਾ ਬੰਦਾ ਪ੍ਰਧਾਨ ਮੰਤਰੀ ਦਾ ਪੀਏ ਹੋਵੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਪ੍ਰਧਾਨ ਮੰਤਰੀ ਦਾ ਬਹੁਤ ਵੱਡੀ ਗੱਲ ਏ ਜਿਹੜਾ ਬੰਦਾ ਕਿਸੇ ਮੁੱਖ ਮੰਤਰੀ ਦਾ ਕਿਸੇ ਐਮਐਲਏ ਦਾ ਪੀਏ ਹੋਏ ਤੁਸੀਂ ਉਹਨੂੰ ਕਦੇ ਚਪੜਾਸੀ ਲੱਗਿਆ ਨਹੀਂ ਵੇਖੋਗੇ ਤੁਸੀਂ ਉਹਨੂੰ ਕਦੇ ਨੀਚ ਕੰਮ ਕਰਦਾ ਨਹੀਂ ਵੇਖੋਗੇ ਜਿਹੜਾ ਦੁਨਿਆਵੀ ਪ੍ਰਧਾਨ ਮੰਤਰੀ ਦਾ ਪੀਏ ਕਦੇ ਨਹੀਂ ਤੁਸੀਂ ਵੇਖੋਗੇ ਕਿਸੇ ਦੇ ਜੋੜੇ ਕੰਢਦਾ ਕਿਸੇ ਦੀਆਂ ਜੁੱਤੀਆਂ ਕੰਢਦਾ ਹੈ ਕਿਸੇ ਦੇ ਜੋੜੇ ਬਣਾ ਕੇ ਦਿੰਦਾ ਹੈ ਗੁਰਮਖੋ ਜਦੋਂ ਇੱਕ ਦੁਨਿਆਵੀ ਪ੍ਰਧਾਨ ਮੰਤਰੀ ਦਾ ਪੀਏ ਜੋੜੇ ਨਹੀਂ ਗੰਢ ਸਕਦਾ ਜੁੱਤੀਆਂ ਨਹੀਂ ਗੰਢ ਸਕਦਾ ਵੱਡੀ ਵੱਡਾ ਉਹਦਾ ਪਾਲਦਾ ਹੈ ਵੱਡੇ ਉਹਦੇ ਤੇ ਬੈਠਾ ਹੁੰਦਾ ਹੈ ਜਦੋਂ ਇੱਕ ਦੁਨਿਆਵੀ ਪ੍ਰਧਾਨ ਮੰਤਰੀ ਦਾ ਪੀਏ ਐਸੇ ਕੰਮ ਨਹੀਂ ਕਰਦਾ ਚੇਤੇ ਰੱਖਿਓ ਮਹਾਰਾਜ ਰਵਦਾਸ ਜੀ ਜਿਹਨੂੰ ਅਕਾਲ ਪੁਰਖ ਵਾਹਿਗੁਰੂ ਨੇ ਇਸ ਧਰਤੀ ਤੇ ਜਦੋਂ ਪਾਪਾਂ ਦਾ ਹਨੇਰਾ ਛਾ ਗਿਆ ਜਦੋਂ ਮਹਾਰਾਜ ਰਵਦਾਸ ਜੀ ਨੂੰ ਅਕਾਲ ਪੁਰਖ ਵਾਹਿਗੁਰੂ ਨੇ ਆਪ ਭੇਜਿਆ ਹੋਵੇ ਅਕਾਲ ਪੁਰਖ ਵਾਹਿਗੁਰੂ ਦੇ ਡੂਮ ਆਏ ਹੋਣ ਉਸ ਮਹਾਪੁਰਸ਼ ਨੂੰ ਜੋੜਿਆਂ 'ਚ ਬਹਿਣ ਦੀ ਕੀ ਲੋੜ ਉਹ ਕਿਉਂ ਜੁੱਤੀਆਂ ਜੁੱਤੀਆਂ گنڈਣਗੇ ਕਿਸੇ ਦੀ ਉਹ ਕਿਉਂ ਜੋੜੇ گنڈਣਗੇ ਚੇਤੇ ਰੱਖਿਓ ਮਹਾਰਾਜ ਰਵਦਾਸ ਜੀਆ ਨੇ ਜੋੜਿਆਂ 'ਚ ਬਹਿ ਕੇ ਜੁੱਤੀਆਂ 'ਚ ਬੈ ਕੇ ਸਾਡੇ ਵਰਗੇ ਗਰੀਬਾਂ ਦੇ ਸਾਡੇ ਵਰਗੇ ਨਮਾਨਿਆਂ ਦੇ ਕਿਰਦਾਰ ਉੱਚੇ ਚੁੱਕਣੇ ਸੀ ਸਾਡੇ ਵਰਗੇ ਲੋਕਾਂ ਦੇ ਕਿਰਦਾਰ ਉੱਚੇ ਚੁੱਕਣ ਵਾਸਤੇ ਤਾਂ ਜੋੜੇ ਗੰਢੇ ਨੇ ਉਹਨਾਂ ਨੂੰ ਲੋੜ ਨਹੀਂ ਸੀ ਜੋੜੇ ਗੰਢਣ ਦੀ ਉਹ ਤਾਂ ਕਾਲਪੁਰਖ ਵਾਹਿਗੁਰੂ ਦਾ ਹੋਵੇ ਮਰੀਦ ਅਕਾਲਪੁਰਖ ਵਾਹਿਗੁਰੂ ਦਾ ਭੇਜਿਆ ਹੋਵੇ ਬੰਦਾ ਕੋ ਲੋਕਾਂ ਦੇ ਜੁੱਤੀਆਂ ਗੰਢੇ ਉਹ ਨਾ ਨਾ ਸਾਰਸੰਗਤ ਜੀ ਮਹਾਰਾਏ ਨੇ ਜੋੜੇ ਗੰਢਣੇ ਜੋੜੇ ਗੰਢਣਾ ਬਹਾਨਾ ਸੀ ਕਾਦੇ ਜੋੜੇ ਵਾਜੇ ਗੰਢੇ ਜੋੜੇ ਗੰਢਣੇ ਜੋੜੇ ਕਾਦੇ ਗੰਢੇ ਜਿੰਨੇ ਜੋੜੇ ਗੰਢਾਉਣ ਆਉਣਾ ਨਾ ਮਹਾਰਾ ਰਵਦਾ ਜੀ ਹੁਣ ਬੋਲਦੇ ਤਾਂ ਅਸੀਂ ਵੀ ਆ ਬੋਲੀ ਤਾਂ ਸਾਡੀ ਵੀ ਹੈ ਪਰ ਜਦੋਂ ਰੱਬ ਦੇ ਪਿਆਰੇ ਬੋਲਦੇ ਨੇ ਨਾ ਐਂ ਦਿਲ ਕਰਦਾ ਵੀ ਉਹ ਬੋਲੀ ਜਾਏ ਤੇ ਅਸੀਂ ਸੁਣੀਏ ਬੋਲਦੇ ਸਾਰੇ ਨੇ ਬੋਲਣ ਬੋਲਣ ਵਿੱਚ ਭਰ ਗਏ ਮਹਾਰਾਜ ਰੰਦਾ ਜੀ ਤੋਂ ਜਦੋਂ ਜੋੜੇ ਘੜਾਉਣ ਆਉਣਾ ਐਨੇ ਪਿਆਰ ਨਾਲ ਗੈਣਾ ਭਾਈ ਨਾਮ ਜਪਿਆ ਕਰ ਬੰਦਗੀ ਕਰਿਆ ਕਰ ਸਿਮਰਨ ਕਰਿਆ ਕਰ ਜਦੋਂ ਮਹਾਰਾਜ ਰੰਦਾ ਜੀ ਨੇ ਆਏ ਬੋਲਣਾ ਜੋੜਾ ਤਾਂ ਕੀ ਦਿਲ ਵੀ ਨਾਲ ਹੀ ਜੰਡ ਦਿੰਦੇ ਸਾਧੂ ਦੇ ਬੋਲਣ ਚ ਤੇ ਆਮ ਬੰਦੇ ਦੇ ਬੋਲਣ ਚ ਅਸੀਂ ਜਦੋਂ ਬੋਲਦੇ ਆ ਸਾਡੇ ਮੂੰਹ ਚ ਤਾਂ ਗਾਲਾਂ ਨਿਕਲਦੀਆਂ ਕੁੜੱਤਣ ਨਿਕਲਦੀ ਅਸੀਂ ਤਾਂ ਐਸੇ ਬੋਲ ਬੋਲਦੇ ਆ ਅਗਲੇ ਨੂੰ ਤੜਫਾ ਕੇ ਰੱਖ ਦਿੰਦੇ ਆ ਪਰ ਜਦੋਂ ਰੱਬ ਦੇ ਪਿਆਰੇ ਬੋਲਦੇ ਨੇ ਨਾ महापुरुषों की बंदगी इसे करके मैं बोलिया साधुदा साधु की बंदगी बोले साधु नहीं बोलता साधु की बंदगी ਜ਼ਿੰਦਗੀ ਕਹਿੰਦੇ ਨਾਮ ਜਪਣਾ ਨਾਮ ਜਪਾਉਣਾ ਕਹਿੰਦੇ ਜਦੋਂ ਕੁਝ ਸਮੇਂ ਬਾਅਦ ਦਿਨ ਲੰਘੇ ਮਹੀਨੇ ਲੰਘੇ ਸੁਣਿਓ ਆ ਕੈਮਰੇ ਵਾਲੇ ਵੀਰਾਂ ਨੂੰ ਬੇਨਤੀ ਇੱਕ ਥਾਂ ਟਿਕਾਉ ਦੇਣਾ ਆਵੇਂ ਜਿੰਨਾ ਚਿਰ ਸੰਗਤ ਸਾਹਮਣੋਂ ਸਾਹਮਣੇ ਨਾ ਹੋਵੇ ਫੇਰ ਗੱਲ ਜਿਪਣ ਦੀ ਕਥਾ ਕਰਾਂ ਇੱਕ ਥਾਂ ਟਿਕਾਓ ਜਦੋਂ ਧਾਰਨਾ ਚਲਦੀ ਉਦੋਂ ਕਮਾ ਲਿਆ ਕਰੋ ਸ਼ਬਦ ਪੜ੍ਹਦੇ ਰਹੋ ਧਿਆਨ ਦੇਣਾ ਤਿੰਨਾਂ ਮਹੀਨਿਆਂ ਬਾਅਦ ਜਦੋਂ ਕਹਿੰਦੇ ਉਹ ਮਹਾਪੁਰਸ਼ ਵੱਟੀ ਦੇ ਗਏ ਸੀ ਜਦੋਂ ਵਾਪਸ ਆਏ ਕਹਿੰਦੇ ਜਾਂਦੇ ਜਾਂਦੇ ਮਹਾਰਾਜ ਰਵਦਾਸ ਜੀ ਨੂੰ ਮਿਲ ਚਲੀਏ ਨਾਲੇ ਵੱਟੀ ਲੈ ਚੱਲਦੇ ਆ ਆਪਣੇ ਹੁਣ ਤਾਂ ਬਹੁਤ ਵੱਡਾ ਮਹਿਲ ਬਣ ਗਿਆ ਹੋਏ ਸੋਨੇ ਦੇ ਮਹਿਲ ਬਣ ਗਏ ਹੋਣਗੇ ਅਮੀਰ ਹੋ ਗਏ ਹੋਣਗੇ ਮਹਾਰਾਜ ਰਵਦਾਸ ਸਾਧ ਸੰਗਤ ਜੀ ਕਹਿੰਦੇ ਜਦੋਂ ਕਾਂਸੀ ਦੀ ਧਰਤੀ ਦੇ ਸਾਧੂ ਪਹੁੰਚੇ ਜਿੱਥੇ ਮਹਾਰਾਜ ਦੀ ਕੁਟਿਆ ਜਦੋਂ ਉਸ ਸਥਾਨ ਤੇ ਪਹੁੰਚੇ ਸਾਧੂ ਹਕੱਬ ਘਰ ਰਹਿ ਗਿਆ ਕਹਿੰਦਾ ਆ ਕੀ ਹੈਰਾਨ ਰਹਿ ਗਿਆ ਵੇਖ ਕੇ ਬੋਲੇ ਆਦੇਸ਼ ਮਹਾਰਾ ਰਵਦਾਸ ਜੀ ਸਤਕਾਰ ਨਾਲ ਬਹਾਇਆ ਅੰਦਰ ਬੁਲਾਇਆ ਸਾਧ ਸੰਗਤ ਸਾਧੂ ਹੈਰਾਨ ਹੋ ਕੇ ਪੁੱਛਦਾ ਹੈ ਕਹਿੰਦਾ ਬਾਬਾ ਜੀ ਉਹ ਮਹਾਰਾ ਰਵਦਾਸ ਜੀ ਤੁਹਾਡੇ ਚਰਣਾ ਚ ਇੱਕ ਬੇਨਤੀ ਕਰਨੀ ਕਹਿੰਦੇ ਦੱਸ ਬਈ ਕਹਿੰਦੇ ਜਿੱਦਣ ਮੈਂ ਯਾਤਰਾ ਤੇ ਗਿਆ ਸੀ ਜੋੜਾ ਘੜਾ ਕੇ ਤੁਹਾਡੇ ਤੋਂ ਲੈ ਕੇ ਗਿਆ ਸੀ ਤੇ ਤੁਹਾਨੂੰ ਇੱਕ ਵੱਟੀ ਦਿੱਤੀ ਸੀ ਮਹਾਰਾਜ ਜਿਸ ਬੰਦੇ ਕੋਲੋਂ ਵੱਟੀ ਜਾਂਦੀ ਏ ਜਿਸ ਬੰਦੇ ਕੋਲ ਉਹ ਵੱਟੀ ਜਾਂਦੀ ਏ ਉਹ ਮਹਾਰਾਜ ਉਹ ਤਾਂ ਲੋਹੇ ਤੋਂ ਸੋਨਾ ਬਣਾ ਦਿੰਦੀ ਕੱਚੀਆਂ ਕੁੱਲਾਂ ਤੋਂ ਪੱਕੀਆਂ ਕੁੱਲੀਆਂ ਬਣਾ ਦਿੰਦੀ ਕਹਿੰਨਾ ਮੈਂ ਤੁਹਾਨੂੰ 파ਰਸ ਦੀ ਵੱਟੀ ਦੇ ਕੇ ਗਿਆ ਨਾ ਤੁਹਾਡੇ ਕਾਨਿਆਂ ਦੀ ਛੱਤ ਬਦਲੀ ਨਾ ਤੁਹਾਡੇ ਆ ਮਿੱਟੀ ਦੇ ਤੁਸੀਂ ਤਾਂ ਉਸੇ ਕੁਟੀਆ 'ਚ ਰਹ ਰਹੇ ਹੋ ਮਹਾਰਾਜ ਰਵਦਾਸ ਜੀ ਪੁੱਛਦਾ ਕੀ ਕਹਿੰਦੇ ਕਹਿੰਦੇ ਸਾਧੂ ਜਨੋ ਕਿੱਥੇ ਰੱਖ ਗਏ ਸੀ ਵੱਟੀ ਉਹ ਜਿਹੜੀ 파ਰਸ ਦੀ ਵੱਟੀ ਕਿੱਥੇ ਰੱਖ ਲਈ ਸੀ ਕਹਿੰਦੇ ਉਹ ਕਾਨਸ ਕਹਿੰਦੇ ਵੇਖੋ ਭਲਾ ਜਿਸ ਥਾਂ ਤੇ ਵੱਟੀ ਰੱਖੀ ਸੀ ਜਦੋਂ ਉੱਠ ਕੇ ਉਹ ਮਹਾਤਮਾ ਵੇਖਦੇ ਨੇ ਐ ਆਪਣੀ ਵੱਟੀ ਚੁੱਕੀ ਤੇ ਚੁੱਕ ਕੇ ਪਤਾ ਕੀ ਕਹਿੰਦੇ ਕਿਹਨੇ ਮਹਾਰਾਜ ਰਵਦਾਸ ਜੀ ਇਹ ਤਾਂ ਉਥੇ ਹੀ ਪਈ ਜਿੱਥੇ ਮੈਂ ਰੱਖ ਲਿਆ ਸੀ ਮੈਨੂੰ ਤਾਂ ਐ ਲੱਗਦਾ ਤੁਸੀਂ ਜਿਵੇਂ ਵੇਖਿਆ ਵੀ ਨਾ ਹੋਵੇ ਇਹ ਤੇਲ ਉਸ ਵੇਲੇ ਹੱਥ ਜੋੜੇ ਮਹਾਰਾਜ ਰਵਦਾਸ ਜੀ ਨੇ ਹੱਥ ਜੋੜ ਕੇ ਪਤਾ ਕੀ ਕਹਿੰਦੇ ਕਹਿੰਦੇ ਤੁਹਾਨੂੰ ਮੇਰੇ ਗਰੀਬ ਦੀ ਗਰੀਬੀ ਤੇ ਤਰਸ ਆਇਆ ਸੁਣਿਆ ਮੇਰੇ ਗਰੀਬ ਦੀ ਗਰੀਬੀ ਤੇ ਤੁਹਾਨੂੰ ਤਰਸ ਆਇਆ ਉਹ ਤੁਹਾਡਾ ਧੰਨਵਾਦ ਪਰ ਤੁਹਾਨੂੰ ਇੱਕ ਗੱਲ ਦੱਸਾਂ ਮਹਾਪੁਰਸ਼ੋ ਮੈਨੂੰ ਵਾਹਿਗੁਰੂ ਨੇ ਆਪਣੇ ਨਾਮ ਵਿੱਚ ਐਨਾ ਕੁ ਰੰਗ ਦਿੱਤਾ ਹੈ ਐਨਾ ਕੁ ਨਾਮ ਦਾ ਰੰਗ ਚੜ੍ਹਾਤਾ ਹੈ ਕਹਿੰਦੇ ਮੈਨੂੰ ਹੁਣ ਇਹ ਪਾਰਸ ਦੀ ਵੱਟੀ 'ਚ ਸੋਨੇ 'ਚ ਤੇ ਮਿੱਟੀ 'ਚ ਕੋਈ ਬਹੁਤਾ ਅੰਤਰ ਨਹੀਂ ਲੱਗਦਾ ਮਿੱਟੀ ਵੀ ਇੱਕ ਸਮਾਨ ਤੇ ਸੋਨਾ ਵੀ ਇੱਕ ਸਮਾਨ ਔਰ ਦੂਜੀ ਗੱਲ ਵਾਹਿਗੁਰੂ ਆਪਣਾ ਨਾਮ ਦੇਵੇ ਵਾਹਿਗੁਰੂ ਆਪਣੇ ਵਿੱਚ ਸਮਾਲੇ ਮੈਂ ਤਾਂ ਸਵਾਸ ਸਵਾਸ ਇਹ ਮੰਗਦਾ ਮੈਨੂੰ ਕੋਈ ਮਾਇਆ ਦੀ ਲੋੜ ਨਹੀਂ ਕੁੱਲੀ ਚ ਰਹਿ ਕੇ ਦਿਨ ਘਟਣੇ ਮਨਜ਼ੂਰ ਨੇ ਮੈਂ ਤਾਂ ਆਪਣੇ ਮਹਾਰਾਜ ਦੇ ਚਰਨਾਂ 'ਚ ਦਿਨ ਰਾਤ ਇਹ ਬੇਨਤੀਆਂ ਕਰਦਾ ਤੋਰੀ ਨਾ ਟੁੱਟੇ ਛੋਰੀ ਨਾ ਛੁੱਟੇ ਐਸੀ ਮਾ ਦੋ ਉਹ ਤਾਂ ਇੱਥੋਂ ਤੱਕ ਕਹਿੰਦੇ ਜੋਤਮ ਗਿਰਵਰ ਤੋ ਹਮ ਮੋਰਾ ਜੋ ਤੁਮ ਚੰਦ ਤੋ ਹਮ ਭਏ ਹੈ ਜਕੋਰਾ ਮਾਦਵੇ ਤੁਮ ਨਾ ਤੋਰੋ ਤੋ ਹਮ ਨਹੀਂ ਕੋਈ ਸਾਚੀ ਪ੍ਰੀਤ ਹਮ ਤੁਮ ਸਿਓ ਜੋਰੀ ਤੁਮ ਸਿਓ ਜੋਰ ਅਬਰ ਸੰਗ ਤੋਰੀ 40 ਸ਼ਬਦ ਤਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਨੇ ਸਾਰਸੰਗਤ ਜੀ ਕਾਨਾ ਬੀਲੂ ਛੱਜੂ ਜਦੋਂ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਗੁਰਬਾਣੀ ਲਿਖੀ ਨਾ ਬੜੇ ਉਦੋਂ ਆਪਣੀ ਬਾਣੀ ਆਪਣੀਆਂ ਰਚਨਾਵਾਂ ਲੈ ਕੇ ਆਈ ਸੀ ਪਰ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਉਹਨਾਂ ਰੱਬ ਦੇ ਪਿਆਰਿਆਂ ਉਹਨਾਂ ਅਗੰਮੀ ਰੂਹਾਂ ਉਹਨਾਂ ਮਹਾਪੁਰਸ਼ਾਂ ਉਹਨਾਂ ਤਤਵੇਤਿਆਂ ਨੂੰ ਥਾਂ ਦਿੱਤੀ ਜਿਨ੍ਹਾਂ ਦੀ ਬਾਣੀ ਨੇ ਇਸ ਸੰਸਾਰ ਨੂੰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜਿਆ ਸਾਧ ਸੰਗਤ ਉਹ ਸਾਧੂ ਨੂੰ ਕਹਿੰਨੇ ਮੈਨੂੰ ਤਾਂ ਨਾਮ ਦਾ ਹਾਰ ਏ ਮੈਂ ਪਰਸ ਦੀ ਵੱਟੀ ਤੋਂ ਕੀ ਕਰਨਾ ਹੈ ਮਹਾਪੁਰਸ਼ੋ ਤੁਹਾਡਾ ਧੰਨਵਾਦ ਜਦੋਂ ਸਾਧੂ ਜਾਣ ਲੱਗਿਆ ਨਾ ਜਾਂਦਾ ਜਾਂਦਾ ਇੱਕ ਗੱਲ ਕਹਿ ਗਿਆ ਕਹਿੰਦਾ ਕਾਂਸੀ ਦੇ ਲੋਕੋ ਜਿਹੜੇ ਲੋਕ ਕਹਿੰਦੇ ਮਹਾਰਾਜ ਰਵਦਾਸ ਜੀ ਜੁੱਤੀਆਂ ਘੰਡਦੇ ਨੇ ਜੋੜੇ ਘੰਡਦੇ ਨੇ ਜੁੱਤੀਆਂ 'ਚ ਰਹਿੰਦੇ ਨੇ ਕਹਿੰਦਾ ਮੈਂ ਆਪਣੀਆਂ ਅੱਖਾਂ ਨਾਲ ਇੱਕ ਗੱਲ ਵੇਖ ਲਈ ਕੀ ਲੋਕੀ ਕਹਿੰਦੇ ਜੋੜੇ ਘੰਡਦਾ ਲੋਕੀ ਕਹਿੰਦੇ ਜੋੜੇ ਘੰਡਦਾ ਨੋਕੀ ਕੈਂਦੇ ਜੋੜੇ ਕੰਢਦਾ ਉਹ ਕੰਢਦਾ ਤਕਦੀਰਾ ਨੋਕੀ ਕੈਂਦੇ ਜੋੜੇ ਕੰਢਦਾ ਉਹ ਕੰਢਦਾ ਤਕਦੀਰਾ ਮਨ ਕੀ ਕਹੇ ਜੋੜੇ ਅਰਨਾ ਉਹ ਕੰਢਦਾ ਤਕਦੀਰਾ ਨੋਕੀ ਕੈਂਦੇ ਜੋੜੇ ਕੰਢਦਾ ਉਹ ਕੰਢਦਾ ਤਕਦੀਰਾ ਤੂੰ ਲੋਕੀ ਇਨੂੰ ਪੁੱਛ ਕੇ ਵੇਖੋ ਕਹਿੰਦੇ ਤਕਦੀਰਾਂ ਗੱਢਣ ਆਏ ਸੱਸ ਜੀ ਜੇ ਪੰਡਤਾਂ ਨੇ ਜੇ ਹੰਗ ਜਾਤ ਦੇ ਹੰਕਾਰੀਆਂ ਨੇ ਭਾਵੇਂ ਉਹ ਮਹਾਰਾਜ ਬਾਬਾ ਨਾਮਦੇਵ ਜੀ ਮਹਾਰਾਜ ਬਾਬਾ ਕਬੀਰ ਸਾਹਿਬ ਸੰਗਲਾਂ ਚ ਬਨ ਕੇ ਸਮੁੰਦਰ ਵਿੱਚ ਡੋਪਿਆ ਭਾਵੇਂ ਮਹਾਰਾ ਰਵਦਾਸ ਜੀ ਨਾਲ ਪੰਡਤਾਂ ਇਰਖਾ ਕੀਤੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਪਤਾ ਕੀ ਕਹਿੰਦੇ ਕਹਿੰਦੇ ਆ ਰੱਬ ਦੇ ਪਿਆਰੇ ਮਹਾਪੁਰਸ਼ੋ ਜੇ ਇਹਨਾਂ ਜਾਤ ਦੇ ਹੰਕਾਰੀਆਂ ਨੇ ਤੁਹਾਨੂੰ ਮੰਦਰ ਵਿੱਚੋਂ ਧੱਕੇ ਮਾਰ ਕੇ ਜਾਤ ਦਾ ਹੰਕਾਰ ਕਰਕੇ ਬਾਹਰ ਕੱਢਿਆ ਨਾ ਕਹਿੰਦੇ ਤੁਸੀਂ ਫਿਕਰ ਨਾ ਕਰੋ ਮੈਂ ਤੁਹਾਨੂੰ ਆਪਣੇ ਸੋਨੇ ਦੇ ਹਰਿਮੰਦਰਾਂ ਵਿੱਚ ਬਾਵਾਂਗਾ ਸੋਨੇ ਦੇ ਹਰਿਮੰਦਰਾਂ ਚ ਔਰ ਚੇਤੇ ਰੱਖਿਓ ਇੱਕ ਮਿੰਟ ਵਿੱਚ ਕਰੋੜਾਂ ਸਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਝੁਕਦੇ ਨੇ ਕਰੋੜਾਂ ਸਿਰ ਜਦੋਂ ਗੁਰੂ ਸਾਹਿਬ ਨੂੰ ਮੱਥਾ ਟੇਕਦੇ ਆ ਨਾ ਇਸੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਮਹਾਰਾਜ ਰਵਦਾਸ ਜੀ ਵੀ ਬੈਠੇ ਨੇ ਸਜਦਾ ਉਹਨਾਂ ਨੂੰ ਵੀ ਨਾਲ ਤੇ ਕੱਲੀ ਇੱਥੇ ਬਸ ਨਹੀਂ ਤੁਸੀਂ ਕਦੇ ਦਰਬਾਰ ਸਾਹਿਬ ਜਾਓ ਹਰਮੰਦਰ ਸਾਹਿਬ ਦੀ ਧਰਤੀ ਤੇ ਤੁਹਾਡੇ ਚ ਬੜੇ ਗਏ ਹੋਣਗੇ ਜਦੋਂ ਹਰਮੰਦਰ ਸਾਹਿਬ ਮੱਥਾ ਟੇਕ ਕੇ ਸ਼ਾਮ ਨੂੰ ਅੱਖਾਂ ਮੀਚ ਕੇ ਸਿੱਖ ਬਹਿੰਦਾ ਹੈ ਨਾ ਤੇ ਉੱਥੇ ਕੀ ਚੱਲਦਾ ਹੈ ਨਾਮ ਤੇ ਰਵਾਰਤੀ ਵਜਨ ਮਰਨ ਕੀ ਲੱਗਦਾ ਪਤਾ ਉਹ ਰਾਗੀ ਸਿੰਘ ਗੁਰੂ ਕੇ ਵਜ਼ੀਰ ਗੁਰੂ ਦੇ ਪਿਆਰੇ ਉਹ ਜਦੋਂ ਉਹ ਸ਼ਬਦ ਬੋਲਦੇ ਨੇ ਗੁਰੂ ਦੇ ਪਿਆਰਿਆਂ ਦੇ ਵਿੱਚ ਬਹਿ ਕੇ ਮਹਾਰਾਜ ਰਵਦਾਸ ਜੀ ਅੱਜ ਵੀ ਉਥੇ ਹਰਮੰਦਰ ਸਾਹਿਬ ਚ ਹੋਕਾ ਦਿੰਦੇ ਨੇ ਨਾਮ ਤੇ ਰਵਾਰਦੀ ਵਜਨ ਮਾਰ ਹਰ ਕੇ ਨਾਮ ਬਿਨ ਝੂਠੇ ਨੰਨ ਪ੍ਰਸਾਦ ਜੀ ਜਦੋਂ ਉਥੇ ਬੈਠੀਦਾ ਨਾ ਤੇ ਸੁਣੀਦਾ ਹੈ ਹਰਬ ਸਾਹਿਬ ਵਿੱਚ ਗੁਰੂ ਰਵਿਦਾਸ ਜੀ ਤੇਰੀ ਆਰਤੀ ਹੋਵੇ ਜੋਵੇ ਪਵਿੱਤਰ ਹੋਇਆ ਜੋ ਵੀ ਸ਼ਬਦ ਉਚਾਰੇ ਨੇ ਮੱੜ ਪੜੀ ਜੰਗ ਬੁਖਤਰ ਹੋਇਆ ਜੋ ਵੀ ਸ਼ਬਦ ਉਚਾਰੇ ਨੇ ਭੁੱਲੇ ਪਟਕੇ ਰਾਈਆਂ ਨੂੰ ਸਿੱਧੇ ਰਾਹੇ ਮੋੜ ਗਿਆ ਮੇਰਾ ਸਤਗੁਰੂ ਜੋੜੇ ਸੰਗਤ ਜੀ ਐਸੇ ਸਤਪੁਰਸ਼ਾਂ ਨੂੰ ਐਸੇ ਮਹਾਪੁਰਸ਼ਾਂ ਨੂੰ ਐਸੇ ਗੁਰਮਖਾਂ ਨੂੰ ਹਜ਼ਾਰਾਂ ਵਾਰ ਸਜਦੇ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰੇ ਮੇਰ ਕਰਨ ਸਿੱਖ ਤਾਂ ਨਿਤ ਦੀ ਅਰਦਾਸ ਇਹ ਕਰਦਾ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ ਰੱਬ ਦੇ ਪਿਆਰਿਆਂ ਦੇ ਗੁਰਮਖੰਦੇ ਸਾਧੂਆਂ ਦੇ ਇਹ ਮੇਲੇ ਹੁੰਦੇ ਰਹਿਣ ਧੰਨ ਗੁਰੂ ਗ੍ਰੰਥ ਸਾਹਿਬਹਾਰੇ ਸੱਚੇ ਪਾਤਸ਼ਾਹ ਮੇਰ ਕਰਨ ਆਹ ਪੜਿਓ ਆਖਰੀ ਧਾਰਨਾ ਫਿਰ ਕਰੀਏ ਸਮਾਪਤੀ ਗੁਰੂ ਗ੍ਰੰਥ ਸਾਹਿਬਹਾਰੇ ਮੇਰ ਕਰਨ ਇਹ ਦਰਫਕੀਰਾ ਦਾ ਇਹ ਦਰਫਕੀਰਾ ਦਾ ਇਥੇ ਮੰਗਣ ਆਉਂਦੇ ਧਾਰੇ ਧਰ ਫਕੀਰਾਂ ਦਾ ਇਥੇ ਮੰਗਣ ਆਉਂਦੇ ਧਾਰੇ ਧਰ ਫਕੀਰਾਂ ਦਾ ਬੈਠੀਏ ਨੇਤਰ ਬੰਦ ਕਰਕੇ ਇੱਕੋ ਮੰਗ ਕਾਲਪੁਰ ਵਾਹਿਗੁਰੂ ਤੋਂ ਮੰਗੀਏ ਵਿਣਤੁਦ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ ਦੇਹੋ ਨਾਮ ਸੰਤੋਖਿਆ ਉਤਰੇ ਮਨ ਕੀ ਭੁੱਖ ਬੋਲੇ ਇੱਕ ਵਾਰੀ ਸਾਰੇ ਗੱਜ-ਵੱਜ ਕੇ ਰਾਜਾ ਸਾਹਿਬ ਦੇ ਦਿਓ ਦਿਦਾਰ ਜੀ ਰਾਜਾ ਸਾਹਿਬ ਦੇ ਦਿਓ ਦਿਦਾਰ ਜੀ ਮਿਲਿਆਂ ਨੂੰ ਹੋ ਗਏ ਬਹੁਤ ਹਰਸੇ ਰਾਜਾ ਸਾਹਿਬ ਦੇ